ਬੱਚਾ, ਰਾਣੀ ਤਾਂ ਮੈਂ ਜਨਮ ਤੋਂ ਹੀ ਆ, ਇਸ ਰਾਜੇ ਦੀ ਪਹਿਲੀ ਰਾਣੀ ਮੈਂ ਆ, ਪਰ ਮੇਰੇ ਮਸਤਕ ਦਾ ਜਿਹੜਾ ਭਾਗ ਸੀ ਨਾ, ਆਮ ਸਿਆਣੇ ਕਹਿ ਦਿੰਦੇ ਆ ਤਪੋਂ ਰਾਜ ਤੇ ਰਾਜੋਂ ਨਰਕ। ਜਿਹੜੇ ਇਨਸਾਨ ਇਨਸਾਨ ਦਾ ਜਾਮਾ ਪਹਿਨ ਕੇ ਵੀ ਗੁਰਮੁਖੋ ਭਜਨ ਬੰਦਗੀ ਨਹੀਂ ਕਰਦੇ, ਮਾਲਕ ਦੀ ਬੰਦਗੀ ਦੇ ਨਾਲ ਨਹੀਂ ਜੁੜਦੇ, ਉਹਨਾਂ ਦੇ ਫਰੀਦਾ ਤਿੰਨਾਂ ਮੁਖ ਡਰਾਵਣੇ ਜਿਨੀ ਵਿਸਾਰਿਓ ਨਾਉ। ਮਹਾਰਾਜ ਜੀ ਕਹਿੰਦੇ ਜਿਹੜੇ ਉਹਨਾਂ ਦੇ ਚਿਹਰੇ ਨੇ ਨਾ ਡਰਾਉਣੇ ਬਣ ਜਾਂਦੇ ਆ। ਮਾਲਕ ਮਾਲਕ ਜਪਾਂਗੇ ਨਾ, ਖੁਦਾ ਖੁਦਾ ਜਪਾਂਗੇ, ਖੁਦਾ ਵਰਗੇ ਬਣ ਜਾਵਾਂਗੇ। ਜਿਹੜੇ ਮਹਾਂਪੁਰਸ਼ ਦਾ ਸ਼ਬਦ ਜਪਾਂਗੇ ਉਹਦੇ ਹੀ ਸਰੂਪ ਧਾਰਨ ਕਰਾਂਗੇ ਉਹ ਇਨਸਾਨ। ਕਿਸੇ ਮਹਾਂਪੁਰਸ਼ ਦਾ ਧਿਆਨ ਧਰ ਕੇ, ਕਿਸੇ ਗੁਰੂ ਦਾ, ਕਿਸੇ ਪੀਰ ਦਾ, ਪੈਗੰਬਰ ਦਾ, ਔਲੀਏ ਦਾ, ਕੋਈ ਵੀ ਇਨਸਾਨ ਸ਼ਬਦ ਦਾ ਅਭਿਆਸ ਕਰਦਾ ਗੁਰਮੁਖੋ, ਉਹਦੇ ਵਰਗਾ ਮੁਖ ਬਣ ਜਾਂਦਾ, ਉਹਦਾ ਚਿਹਰਾ ਬਣ ਜਾਂਦਾ। ਫਰੀਦਾ ਤਿੰਨਾਂ ਮੁਖ ਡਰਾਵਣੇ ਜਿਨੀ ਵਿਸਾਰਿਓ ਨਾਉ, ਇੱਥੇ ਦੁੱਖ ਘਨੇਰਿਆਂ ਅੱਗੇ ਗੌਰ ਨਾ ਕਰੋ। ਮਹਾਰਾਜ ਜੀ ਕਹਿੰਦੇ ਅੱਗੇ ਵੀ ਉਹਨੂੰ ਦੁੱਖ ਨੇ ਤੇ ਇੱਥੇ ਵੀ ਦੁੱਖ ਨੇ। ਸੁਆਣੀ ਹਾਂ ਮੈਂ ਜਨਮ ਦੀ, ਰਾਣੀ ਹਾਂ ਮੈਂ ਜਨਮ ਦੀ, ਪਰ ਮੈਂ ਪਟਰਾਣੀ ਤੇ ਰਾਣੀ ਬਣ ਤਾਂ ਗਈ, ਉਸ ਅਕਾਲ ਪੁਰਖ ਦਾ ਸ਼ਬਦ ਅਭਿਆਸ ਨਹੀਂ ਕੀਤਾ, ਬੰਦਗੀ ਨਹੀਂ ਕੀਤੀ। ਨਾਮ ਨਾ ਭਗਤੀ ਕਰਮ ਦ੍ਰਿੜੀਤਾ। ਐ ਧਰੂ, ਦੇਖੋ ਇੱਕ ਬੱਚਾ ਆਪਣੀ ਮਾਂ ਦੇ ਨਾਲ ਕੈਸੇ ਸਵਾਲ ਜਵਾਬ ਕਰਦਾ, ਕੈਸਾ ਵਿਚਾਰ ਚੱਲ ਰਿਹਾ ਗੁਰਮੁਖੋ। ਸੁਆਣੀ ਹਾਂ ਮੈਂ ਜਨਮ ਦੀ, ਨਾਮ ਨਾ ਭਗਤੀ ਕਰਮ ਦ੍ਰਿੜੀਤਾ। ਮੈਂ ਦ੍ਰਿੜਤਾ ਦੇ ਨਾਲ, ਵਿਸ਼ਵਾਸ ਦੇ ਨਾਲ ਅਕਾਲ ਪੁਰਖ ਦੀ ਬੰਦਗੀ ਨਹੀਂ ਕੀਤੀ, ਮੈਂ ਮਹਿਲਾਂ ਦੇ ਵਿੱਚ ਉਲਝ ਗਈ। ਕੀ ਕਹਿ ਰਹੇ ਨੇ ਭਾਈ ਗੁਰਦਾਸ? ਸੁਹਾਣੀਆਂ ਮੈਂ ਜਨਮ ਦੀ, ਸੁਹਾਣੀਆਂ ਮੈਂ ਜਨਮ ਦੀ, ਸੁਹਾਣੀਆਂ ਮੈਂ ਜਨਮ ਦੀ, ਸੁਹਾਣੀਆਂ ਮੈਂ ਜਨਮ ਦੀ, ਨਾਮ ਨਾ ਭਗਤੀ ਕਰਮ ਦ੍ਰਿੜੀਤਾ। ਸੁਹਾਣੀਆਂ ਮੈਂ ਜਨਮ ਦੀ, ਸੁਹਾਣੀਆਂ ਮੈਂ ਜਨਮ ਦੀ, ਨਾਮ ਭਗਤੀ ਸੁਆਣੀ ਹਾਂ ਮੈਂ ਜਨਮ ਦੀ, ਨਾਮ ਨ ਭਗਤੀ ਕਰਮ ਦ੍ਰਿੜੀ। ਮੈਂ ਬੰਦਗੀ ਨਹੀਂ ਕੀਤੀ ਅਕਾਲ ਪੁਰਖ ਦੀ। ਅੱਗੋਂ ਧਰੂ ਨੇ ਫਿਰ ਪਤਾ ਕੀ ਜਵਾਬ ਸਵਾਲ ਕੀਤਾ ਮਾਤਾ, ਕਿਸ ਉਦਮ ਤੇ ਰਾਜ ਮਿਲੇ ਮਾਤਾ? ਜਿਹੜੇ ਰਾਜ ਭਾਗ ਮਹਿਲਾਂ ਦੇ ਵਿੱਚੋਂ ਮੇਰੇ ਪਿਤਾ ਦੀ ਗੋਦ ਦੇ ਵਿੱਚੋਂ ਇਸ ਰਾਣੀ ਨੇ ਮੈਨੂੰ ਉਠਾਲ ਦਿੱਤਾ ਨਾ, ਇਹ ਰਾਜ ਭਾਗ ਕਿੱਦਾਂ ਮੈਨੂੰ ਇਹ ਹਾਸਲ ਹੋਣਗੇ? ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵਨ ਵੀ। ਇਹ ਜਿਹੜੇ ਮੇਰੇ ਵੈਰੀ ਬਣੇ ਨੇ ਨਾ, ਇਹ ਜਿਹੜੇ ਮੈਨੂੰ ਹੋਰ ਅੱਖ ਦੇ ਨਾਲ ਦੇਖਦੇ ਆ, ਇਹ ਰਾਜ ਭਾਗ ਮਹਿਲ ਮਾੜੀਆਂ, ਇਹ ਜਿੰਨੇ ਮੇਰੇ ਦੋਸਤ ਨੇ, ਇਹ ਮੇਰੇ ਹਿਰਦੇ ਦੇ ਕਿੱਦਾਂ ਮੇਰੇ ਨਾਲ ਨਿਭਾਉਣਗੇ? ਕਿਸ ਉਦਮ ਤੇ ਰਾਜ ਮਿਲੇ? ਕੀ ਕਹਿ ਰਹੇ ਨੇ ਪਿਆਰ ਦੇ ਨਾਲ? ਕਿਸ ਉਦਮ ਤੇ ਰਾਜ ਮਿਲੇ, ਕਿਸ ਉਦਮ ਤੇ ਰਾਜ ਮਿਲੇ, ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵਨ ਮੀਤ। ਧਰੂ ਦਾ ਸਵਾਲ ਸੀ ਇਹ। ਅੱਗੇ ਮਾਤਾ ਨੇ ਕੀ ਜਵਾਬ ਦਿੱਤਾ? ਪਰਮੇਸ਼ਰ ਆਰਾਧੀ ਹੈ। ਐ ਧਰੂ, ਜੇ ਤੈਨੂੰ ਇਹਨਾਂ ਰਾਜ ਭਾਗ ਦਾ, ਮਹਿਲ ਮਾੜੀਆਂ ਦਾ ਜੇ ਸ਼ੌਂਕ ਰੱਖਦਾ ਨਾ ਮਨ ਦੇ ਵਿੱਚ, ਮੈਨੂੰ ਤਾਂ ਮਹਿਲਾਂ ਦੇ ਵਿੱਚੋਂ ਕੱਢ ਦਿੱਤਾ। ਧਿਆਨ ਦਿਓ ਜਰਾ ਗੁਰਮੁਖੋ। ਆਪ ਜੀ ਨੇ ਟਾਈਮ ਲਾਉਣਾ ਬਾਬਾ ਜੀ?
ਲਾਵਾਂਗੇ ਮਗਰ ਭੁਗਤ ਬਾਅਦ ਦੇਗ ਪਤਾਉਂਦੇ ਪਤਾਉਂਦੇ ਲਾਵਾਂਗੇ ਜੀ।
ਠੀਕ ਹੈ ਬਾਬਾ।
ਹਾਂਜੀ।
ਮਾਤਾ ਨੇ ਆਮ ਧਿਆਨ ਦਿਓ ਗੁਰਮੁਖੋ, ਜਿਹੜੀ ਬੰਦਗੀ ਭਜਨ ਮਾਲਾ ਜੋ ਵੀ ਆਪਾਂ ਕਰਦੇ ਆ, ਇਹ ਜ਼ਿਆਦਾ ਪ੍ਰਫੁੱਲਤ ਕਦੋਂ ਹੁੰਦੀ ਹੈ? ਜਦੋਂ ਜਵਾਨੀ ਦੇ ਵਿੱਚ ਇਨਸਾਨ ਵਿਚਰਦਾ। ਜਿਸ ਦੀ ਬਾਬਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ, ਗੁਰਮੁਖਾ ਇਹ ਜਵਾਨੀ ਹੈ, ਜਵਾਨੀ ਦੇ ਵਿੱਚ ਬਚਪਨ ਦੇ ਵਿੱਚ ਜਿੱਦਾਂ ਦਾ ਤੁਹਾਡੇ ਸੰਸਕਾਰ ਹੋਣਗੇ, ਸਭ ਤੋਂ ਉੱਚੇ ਦਰਜੇ ਦੀ, ਜਿਵੇਂ ਆਪਾਂ ਕਹਿ ਦਿੰਦੇ ਹਾਂ 12 ਵਜੇ ਦਾ ਕਲੋਕ ਘੰਟਾ ਟਾਈਮ ਪੀਸ ਜਿਹਨੂੰ ਕਹਿ ਦਿੰਦੇ ਹਾਂ, ਜਿਵੇਂ 12 ਵੱਜ ਗਏ, 12 ਵਜੇ ਨੂੰ ਛਿਪਦਾ ਵੀ ਦਿਖਦਾ ਤੇ ਚੜ੍ਹਦਾ ਵੀ ਦਿਖਦਾ। ਇਸੇ ਤਰ੍ਹਾਂ ਜਿਹੜੀ ਜਵਾਨੀ ਹੈ ਉਹਨੂੰ ਆਪਣਾ ਬਚਪਨ ਵੀ ਦਿਖਦਾ ਤੇ ਬੁਢੇਪਾ ਵੀ ਦਿਖਦਾ। ਧਰੂ ਦੀ ਮਾਤਾ ਕਹਿਣ ਲੱਗੀ, ਧਰੂ ਤੇਰਾ ਬਚਪਨ ਹੈ, ਅਸੀਂ ਤਾਂ ਹੁਣ ਬੁਢੇਪੇ ਵੱਲ ਨੂੰ ਚਾਲੇ ਪਾ ਰਹੇ ਹਾਂ। ਜੇ ਤਾਂ ਇਹ ਬੰਦਗੀ ਕਰਨੀ ਹੈ ਨਾ, ਪਰਮੇਸ਼ਰ ਆਰਾਧੀਐ ਜਿੰਦੂ ਹੋਈਐ ਪਤਿਤ ਪੁਨੀਤਾ, ਉਸ ਅਕਾਲ ਪੁਰਖ ਦੀ ਬੰਦਗੀ ਕਰ। ਜੇ ਤਾਂ ਇਹ ਰਾਜ ਭਾਗ ਹਾਸਲ ਕਰਨੇ ਨੇ। ਕੀ ਕਹਿ ਰਹੀ ਹੈ ਮਾਤਾ? ਪਰਮੇਸ਼ਰ ਆਰਾਧੀਐ, ਪਰਮੇਸ਼ਰ ਆਰਾਧੀਐ, ਜਿੰਦੂ ਹੋਈਐ ਪਰਮੇਸ਼ਰ ਆਰਾਧੀਐ ਜਿੰਦੂ ਹੋਈਐ ਪਤ। ਜਦੋਂ ਮਾਤਾ ਦੇ ਐਸੇ ਬਚਨ ਸੁਣੇ ਨਾ, ਅੱਜ ਧਿਆਨ ਦੇਣ ਦੀ ਲੋੜ ਹੈ, ਜਿਹੜੇ ਬੱਚਾ ਆਪਣੇ ਮਾਤਾ ਪਿਤਾ ਦੇ ਬਚਨ ਨੂੰ ਸਮਝਦਾ, ਪਾਲਣਾ ਕਰਦਾ, ਉਹ ਬੱਚਾ ਕਦੇ ਜ਼ਿੰਦਗੀ ਦੇ ਵਿੱਚ ਫੇਲ ਨਹੀਂ ਹੋ ਸਕਦਾ। ਅੱਜ ਦਾ ਸਮਾਂ ਕੀ ਹੈ? ਅੱਜ ਦੇ ਬੱਚੇ ਮਾਤਾ ਪਿਤਾ ਨੂੰ ਦੇਖਦੇ ਆ, ਸਾਡੇ ਮਾਤਾ ਪਿਤਾ ਕੀ ਕਰਦੇ ਆ, ਉਦਾਂ ਦਾ ਬੱਚਿਆਂ ਦਾ ਜੀਵਨ ਬਣ ਗਿਆ। ਪਰਮੇਸ਼ਰ ਆਰਾਧੀਐ ਜਿੰਦੂ ਹੋਈਐ ਪਤਿਤ ਪੁਨੀਤਾ। ਧਰੂ ਦੇ ਕਹਿੰਦੇ ਐਸੀ ਠੋਕਰ ਵੱਜੀ ਨਾ, ਕਬੀਰ ਸਤਿਗੁਰ ਸੂਰਮੇ ਵਾਹਿਆ ਬਾਣ ਜੋ ਏਕ, ਲਾਗਤ ਹੀ ਪੋਇ ਗਿਰ ਪਰ ਪਰਿਆ ਕਲੇਜੇ ਛੇਕ। ਐਸਾ ਛੇਕ ਕੀਤਾ ਭਗਤ ਧਰੂ ਦੇ ਹਿਰਦੇ ਵਿੱਚ ਮਾਤਾ ਦੇ ਬੱਚੇ। ਪਰ ਉਹ ਮਾਤਾ ਸੀ ਜਿਹੜੀ ਉਹ ਸਬਰ ਤੇ ਸੰਤੋਖ ਵਾਲੀ ਸੀ।
ਤਿੰਨ ਚੀਜ਼ਾਂ ਧਰੂ ਦੀ ਮਾਤਾ ਨੇ ਔਰ ਭਗਤ ਫਰੀਦ ਜੀਆਂ ਦੀ ਮਾਤਾ ਨੇ ਤਿੰਨ ਗੰਢਾਂ ਦਵਾਈਆਂ ਸੀ ਜਦੋਂ ਭਗਤ ਫਰੀਦ ਜੀ ਜੰਗਲਾਂ ਨੂੰ ਤੁਰੇ ਸੀ ਮਾਤਾ ਨੇ। ਤਿੰਨ ਕਹਿੰਦੇ ਫਰੀਦ ਹੁਣ ਤੂੰ ਜੰਗਲਾਂ ਵੱਲ ਨੂੰ ਅਕਾਲ ਪੁਰਖ ਨੂੰ ਅੱਲਾਹ ਤਾਲਾ ਨੂੰ ਪਾਉਣ ਵਾਸਤੇ ਚੱਲਿਆ, ਆਰਾਧਨ ਵਾਸਤੇ ਚੱਲਿਆ। ਆ ਧਿਆਨ ਦਿਓ ਜਰਾ, ਮਾਂ ਮੱਤਾਂ ਦੇਵੇ ਵਜੀਦੇ ਨੂੰ, ਰੱਖੀ ਸਬਰ ਤੇ ਸ਼ੁਕਰ ਅਕੀਦੇ। ਤਿੰਨ ਗੰਢਾਂ ਦਿੱਤੀਆਂ ਜੀ, ਸਬਰ, ਸ਼ੁਕਰ ਤੇ ਯਕੀਨ। ਤਿੰਨ ਚੀਜ਼ਾਂ ਜੇ ਇਸ ਇਨਸਾਨ ਦੇ ਪੱਲੇ ਨੇ ਨਾ, ਉਹਨੂੰ ਇਨਸਾਨ, ਉਸ ਇਨਸਾਨ ਨੂੰ ਦੁਨੀਆ ਦੀ ਕੋਈ ਹਸਤੀ ਨਹੀਂ ਦਵਾ ਸਕਦੀ। ਸਬਰ ਤੇ ਸ਼ੁਕਰ ਤੇ ਯਕੀਨ। ਪਰ ਇਹ ਗੁਰਮੁਖ ਦੇ ਰਸਤੇ ਨੇ, ਇਹ ਰੱਬ ਦੇ ਰਸਤੇ ਤੇ ਤੁਰਨ ਵਾਲਿਆਂ ਦੇ ਰਸਤੇ ਨੇ। ਭਗਤ ਫਰੀਦ ਜੀਆਂ ਦੀ ਮਾਤਾ ਨੇ ਉਪਦੇਸ਼ ਦਿੱਤਾ ਭਗਤ ਫਰੀਦ ਭਗਤ ਧਰੂ ਜੀਆਂ ਨੂੰ ਜਦੋਂ ਮਾਤਾ ਨੇ ਐਸੇ ਬਚਨ ਬੋਲੇ, ਕਿਸ ਉਦਮ ਤੇ ਰਾਜ ਮਿਲ ਸ਼ਤਰੂ ਤੇ ਸ਼ਬ ਹੋਵਨ ਮੀਤਾ, ਪਰਮੇਸ਼ਰ ਆਰਾਧੀਐ ਜਿੰਦੂ ਹੋਈਐ ਪਤ। ਬੱਚਾ ਅਕਾਲ ਪੁਰਖ ਦੀ ਬੰਦਗੀ ਕਰ, ਇਹ ਸਾਰੇ ਤੇਰੇ ਦੁਸ਼ਮਣ ਨੇ ਨਾ ਜਿਹੜੇ, ਇਹ ਸਾਰੇ ਤੇਰੇ ਮਿੱਤਰ ਬਣ ਜਾਣ। ਫਿਰ ਕਹਿੰਦੇ ਧਰੂ ਦੀ ਮਾਤਾ ਜਦੋਂ ਸੁੱਤੀ ਪਈ ਨਾ, ਉਹਨਾਂ ਕੁੱਲੀਆਂ ਦੇ ਵਿੱਚ ਆਰਾਮ ਨਹੀਂ ਆਇਆ ਧਰੂ ਭਗਤ ਨੂੰ। ਉਹ ਵਿਚਾਰ ਚੱਲ ਰਹੇ ਨੇ ਕਿਸ ਤਰ੍ਹਾਂ ਉਹ ਜਿਹੜੀ ਮਤਰੇ ਮਾਂ ਸੀ ਉਹਨੇ ਗੋਦ ਦੇ ਵਿੱਚੋਂ ਤਾਨ ਪਾ ਦੀ ਚੋਖਾ। ਚੱਲਦਾ ਚੱਲਦਾ ਵਿਚਾਰ ਅੰਮ੍ਰਿਤ ਦਾ ਵੇਲਾ ਜਦੋਂ ਮਾਤਾ ਦੀ ਅੱਖ ਲੱਗੀ ਨਾ, ਕਹਿੰਦੇ ਭਗਤ ਧਰੂ ਜੀ ਨੇ ਪੰਜ ਪ੍ਰਕਰਮਾ ਕਰਕੇ ਚਰਨਾਂ ਤੇ ਆਪਣਾ ਸੀਸ ਰੱਖ ਕੇ ਮਾਤਾ ਦੇ ਨਾਲ ਜੰਗਲਾਂ ਵੱਲ ਨੂੰ ਚਾਲੇ ਪਾ ਦਿੱਤੇ। ਪਰਮੇਸ਼ਰ ਆਰਾਧੀਐ ਜਿੰਦੂ ਹੋਈਐ ਪਤਿਤ ਪੁਨੀਤਾ, ਬਾਹਰ ਚੱਲਿਆ ਕਰਨ ਤਪ, ਮਨ ਬੈਰਾਗੀ ਹੋਏ ਅਤੀਤ। ਕਹਿੰਦੇ ਬੈਰਾਗੀ ਪੁਰਸ਼ ਬਣ ਗਿਆ, ਜੰਗਲਾਂ ਵੱਲ ਨੂੰ ਚਾਲੇ ਪਾ ਦਿੱਤੇ।